ਪਿੰਡ ਔਜਲਾ ਢੱਕ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਸਮਾਧ ਵਾਲਾ ਜੀ ਜੀ ਦਾ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੇਲੇ ਦੌਰਾਨ ਸਵੇਰੇ ਦਸ ਵਜੇ ਹਵਨ ਯੱਗ ਕੀਤਾ ਗਿਆ ਅਤੇ ਚਾਰ ਵਜੇ ਝੰਡਾ ਚੜਾਉਣ ਤੇ ਚਾਦਰਾਂ ਚੜਾਉਣ ਦੀ ਰਸਮ ਅਦਾ ਕੀਤੀ ਗਈ। ਬਾਬਾ ਜੀ ਦਾ ਲੰਗਰ ਭੰਡਾਰਾ ਸ਼ਾਮ ਸ਼ੁਰੂ ਕੀਤਾ ਗਿਆ ਔਰ ਦੇਰ ਰਾਤ ਕਵਾਲੀਏ ਮਹਿਫਲ ਸਜਾਈ ਗਈ, ਜਿਸ ਵਿੱਚ ਰਾਜ ਲੋਈ ਕਵਾਲ ਐਂਡ ਪਾਰਟੀ ਜਗਤਪੁਰ ਵਾਲਿਆਂ ਨੇ ਆਈਆਂ ਸੰਗਤਾਂ ਨੂੰ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਕੇ ਨਿਹਾਲ ਕੀਤਾ। ਦੇਰ ਰਾਤ ਲਵਲੀ ਨਕਾਲ ਐਂਡ ਪਾਰਟੀ ਵੱਲੋਂ ਨਕਲਾਂ ਪੇਸ਼ ਕਰਕੇ ਆਈਆਂ ਸੰਗਤਾਂ ਦੇ ਢਿੱਡੀ ਪੀੜਾਂ ਪਾਈਆਂ। ਵੱਖ-ਵੱਖ ਡੇਰਿਆਂ ਤੋਂ ਆਏ ਫੱਕਰ ਫਕੀਰਾਂ ਨੇ ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਕੇ ਆਸ਼ੀਰਵਾਦ ਦਿੱਤਾ। ਦਰਬਾਰ ਦੇ ਮੁੱਖ ਸੇਵਾਦਾਰ ਰਤਨਾ ਪਰਿਵਾਰ ਬਰਿੰਦਰ ਸੋਨੂ ਜੀ ਵੱਲੋਂ ਦਿੱਤੇ ਸਹਿਯੋਗ ਲਈ ਦਾਨੀ ਸੱਜਣਾ ਨੂੰ ਸਰੋਪਾ ਵੀ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਸਹਿਯੋਗ ਦੇ ਧੰਨਵਾਦ ਕੀਤਾ। ਔਰ ਦੇਰ ਰਾਤ ਤੱਕ ਗੁਰੂ ਕੇ ਲੰਗਰ ਅਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਅਤੁੱਟ ਵਰਤਾਈਆਂ ਗਈਆਂ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ report Dosanjh live news channel ਤੇ।
ਇੱਕ ਤਰ ਗਈਆਂ ਆਲਮ ਪਾਰ ਗਈਆਂ, ਉਹ ਭੈੜੀਆਂ ਸ਼ਕਲਾਂ ਕਾਲੜੀਆਂ।
ਇੱਕ ਸੋਹਣੀਆਂ ਦੇ ਮੱਥੇ ਭਾਗ ਹੈ ਨਾ, ਬਾਹਰੋਂ ਲਾਲ ਤੇ ਅੰਦਰੋਂ ਕਾਲੜੀਆਂ। ਗੁਲਾਮ ਫਰੀਦਾ ਸਾਈਂ ਕਰੇ ਜਦੋਂ ਨਜ਼ਰ ਕਰਮ ਵਾਲੀ, ਇਹਨਾਂ ਕਾਲੜੀਆਂ ਦੇ ਮੱਥੇ ਲਾਲੜੀਆਂ।
ਗੁਲਾਮ ਫਰੀਦਾ ਸਾਈਂ ਨਜ਼ਰ ਕਰੇ ਜਦੋਂ ਕਰਮ ਵਾਲੀ, ਇਹਨਾਂ ਕਾਲੜੀਆਂ ਦੇ ਮੱਥੇ ਲਾਲੜੀਆਂ।
ਅਰਸ਼ੋਂ ਸੱਤ ਪਿਆਲੇ ਆਏ, ਮੌਲਾ ਖੇਡ ਰਚਾਏ।
ਅਰਸ਼ੋਂ ਸੱਤ ਪਿਆਲੇ ਆਏ, ਮੌਲਾ ਖੇਡ ਰਚਾਏ।
ਅਰਸ਼ੋਂ ਸੱਤ ਪਿਆਲੇ ਆਏ, ਮੌਲਾ ਖੇਡ ਰਚਾਏ।
ਅਰਸ਼ੋਂ ਸੱਤ ਪਿਆਲੇ ਆਏ, ਮੌਲਾ ਖੇਡ ਰਚਾਏ। ਸਭ ਨਚਾਈ ਆਪੇ ਆਪ ਬਣਾਵੇ।
ਦੇ ਕੇ ਪਿਆਲਾ ਕਹੇ ਮੁਹੰਮਦ ਕਰਮ ਕਮਾਉਣਾ ਤੈਂ, ਕਹੇ ਮੁਹੰਮਦ ਕਰਮ ਕਮਾਉਣਾ ਤੈਂ।
ਦੇ ਕੇ ਪਿਆਲਾ ਕਹੇ ਮੁਹੰਮਦ ਕਰਮ ਕਮਾਉਣਾ ਪੈਂਦਾ।
ਜਿਸਨੇ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ।
ਉਹ ਜਿਸਨੇ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ। ਉਹ ਜਿਸਨੇ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ। ਉਹ ਜਿਸਨੇ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ।
ਹਸਨ ਹੁਸੈਨ ਨੂੰ ਦੇ ਪਿਆਲੇ, ਨਬੀ ਸਾਹਿਬ ਫਰਮਾਵੇ।
ਹਸਨ ਹੁਸੈਨ ਨੂੰ ਦੇ ਪਿਆਲੇ, ਨਬੀ ਸਾਹਿਬ ਫਰਮਾਏ।
ਹੁਸੈਨ ਨੂੰ ਦੇ ਪਿਆਲੇ, ਨਬੀ ਸਾਹਿਬ ਫਰਮਾਵੇ।
ਹਸਨ ਹੁਸੈਨ ਨੂੰ ਦੇ ਪਿਆਲੇ, ਨਬੀ ਸਾਹਿਬ ਫਰਮਾਏ।
ਪੀ ਲੈ ਪਿਆਲਾ ਦੋਸਤ ਮੇਰੇ, ਤੂੰ ਕਰਬਲ ਵਿੱਚ ਸਿਖਾਏ।
ਉਹ ਪੀ ਲੈ ਪਿਆਲਾ ਦੋਸਤ ਮੇਰੇ, ਤੂੰ ਕਰਬਲ ਵਿੱਚ ਸਿਖਾਏ। ਪੀ ਲੈ ਪਿਆਲਾ ਦੋਸਤ ਮੇਰੇ, ਤੂੰ ਕਰਬਲ ਵਿੱਚ ਸਿਖਾਏ।
ਕੌਮ ਦੇ ਲਈ ਸੂਰਮਿਆਂ ਨੂੰ ਉਸਨੇ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ।
ਉਹ ਜਿਸਨੇ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ।
ਜਿਸਨੇ ਪ੍ਰੇਮ ਪਿਆਲਾ ਪੀਤਾ,
ਹੋਸ਼ ਲਾਉਣਾ
ਜਿਸਨੇ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ
ਪੈਂਦਾ।
ਪੀ ਲੈ ਪਿਆਲਾ ਚੁੱਕ ਮੁਹੰਮਦ ਫਾਤਮਾ ਨੂੰ
ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ। ਮੈਂ ਪ੍ਰੇਮ ਪਿਆਲਾ ਪੀਤਾ, ਹੋਸ਼ ਲਾਉਣਾ ਪੈਂਦਾ।
ਜਿਨ੍ਹਾਂ ਨੇ ਚਰਨ ਪਾਏ ਨੇ, ਉਹਨਾਂ ਦਾ ਆਉਣਾ ਜਾਣਾ ਵੀ ਸਫਲ ਕਰਨੇ ਸਰਕਾਰਾਂ। ਸਭ ਤੋਂ ਪਹਿਲਾਂ ਸਾਰੇ ਸੰਤਾਂ ਮਹਾਂਪੁਰਸ਼ਾਂ ਦੇ ਵੱਲੋਂ ਵਰਿੰਦਰ ਸੋਨੂ, ਜਿਨ੍ਹਾਂ ਦੀ ਸਰਪ੍ਰਸਤੀ ਦੇ ਹੇਠ ਅੱਜ ਦਾ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ, ਉਹਨਾਂ ਦਾ ਮਾਨ ਸਨਮਾਨ। ਸੋ ਸੰਗਤ ਨੂੰ ਬੇਨਤੀ ਕਿ ਤਾੜੀ ਲਾ ਦਿਓ, ਬਾਬਾ ਜੀ ਦੇ ਨਾਂ ਤੇ ਤਾੜੀ ਲਾ ਦਿਓ। ਇਹ ਸਾਡੇ ਲਈ ਇਹ ਬਹੁਤ ਹੀ ਮਾਣ ਦੀ ਗੱਲ। ਇਹ ਮੇਲੇ ਉਸੇ ਮਾਨ ਸਨਮਾਨ ਦੀ ਰਸਮ ਦੇ ਵਿੱਚ, ਉਸੇ ਲੜੀ ਦੇ ਵਿੱਚ, ਉਸੇ ਮਾਲਾ ਦੇ ਵਿੱਚ ਅਹ ਬਰਿੰਦਰ ਕੁਮਾਰ ਸੋਨੂ ਜੀ ਨੂੰ ਵੀ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਆਸ਼ੀਰਵਾਦ ਨਾਲ, ਆਪਣੀ ਰਹਿਮਤ ਦੇ ਨਾਲ ਪਰੋਇਆ। ਸਾਈਂ ਗੁਲਦੇਵ ਸ਼ਾਹ ਜੀ ਸਾਬਰੀ, ਬਾਬਾ ਅ, ਮਨਜੀਤ ਸਾਬਰੀ ਜੀ, ਚੇਅਰਮੈਨ ਐਸਜੀਪੀਸੀ ਪੰਜਾਬ।
ਔਜਲੀ, ਇੱਕ ਮਿੰਟ ਰੁਕ, ਮੈਂ ਕਰਦਾ।
ਮੈਨੂੰ ਅਕਲ ਨਹੀਂ ਬੇਅਕਲੇ ਨੂੰ ਮਸਾਂ ਨੇਰ ਤਾਂ ਚਾਨਣ ਲੱਗੇ ਨੇ। ਮੈਨੂੰ ਅਕਲ ਨਹੀਂ ਬੇਅਕਲੇ ਨੂੰ ਮਸਾਂ ਨੇਰ ਤਾਂ ਚਾਨਣ ਲੱਗੇ ਨੇ। ਇਹ ਤਾਂ ਰਹਿਮਤ ਹੈ ਪੀਰ ਫਕੀਰਾਂ ਦੀ ਕਿ ਲੋਕੀ ਮੈਨੂੰ ਵੀ ਜਾਣਨ ਲੱਗੇ ਨੇ, ਕਿ ਲੋਕੀ ਮੈਨੂੰ ਵੀ ਜਾਣਨ ਲੱਗੇ।
ਉਹ ਝਿੜਕ ਨਾ ਦੇਵੀਂ ਦਾਤਿਆ, ਅਸਾਂ ਕਰਨ ਦੀਦਾਰ ਆਈਆਂ। ਉਹ ਝਿੜਕ ਨਾ ਦੇਵੀਂ ਦਾਤਿਆ, ਅਸਾਂ ਕਰਨ ਦੀਦਾਰ ਆਈਆਂ। ਉਹ ਝਿੜਕ ਨਾ ਦੇਵੀਂ ਦਾਤਿਆ, ਅਸਾਂ ਕਰਨ ਦੀਦਾਰ ਆਈਆਂ। ਉਹ ਝਿੜਕ ਨਾ ਦੇਵੀਂ ਦਾਤਿਆ, ਅਸਾਂ ਕਰਨ ਦੀਦਾਰ।
ਲੋ ਹਾਜ਼ਰੀਨ, ਇਸੇ ਦੇ ਨਾਲ ਹੀ ਸਰਕਾਰਾਂ ਦੇ ਕਦਮਾਂ ਵਿੱਚ ਹਾਜ਼ਰੀ। ਅਗਰ ਕੋ ਬੋਲਦਿਆਂ ਕੋਲੋਂ ਬੋਲ ਵੱਧ ਘੱਟ ਕਹਿ ਹੋ ਗਿਆ ਹੋਵੇ ਤੇ ਆਪਣੇ ਅਣਜਾਣ ਵਿੱਚ ਜਾਣ ਕੇ ਮਾਫ ਕਰਨਾ ਜੀ। ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ।
ਕੁਲਵੀਰ ਸਿੰਘ ਨੰਬਰਦਾਰ ਜੀ, ਸੋ ਉਹਨਾਂ ਦਾ ਮਾਨ ਸਨਮਾਨ ਦਰਬਾਰ ਵੱਲੋਂ ਕੀਤਾ ਜਾਣਾ ਜੀ। ਕੁੱਕੂ ਅਹ ਸਰਦਾਰ ਅਹ ਜਸਵਿੰਦਰ ਸਿੰਘ ਜੀ, ਬਿੰਦਰ ਸਨ ਜਾਗਰ ਰਾਮ ਜੀ ਔਜਲਾ ਢੱਕ, ਬਿੰਦਰ ਸ- ਅਹ ਸਰਕਾਰਾਂ ਦੇ ਦਰਬਾਰ ਤੇ ਦੁੱਧ ਦੀ ਸੇਵਾ ਕੀਤੀ ਹੈ। ਜੈਕਾਰਾ ਬਾਬਾ ਸਮਾਧ ਵਾਲਾ ਜੀ ਦਾ, ਬੋਲ ਸੱਚੇ ਦਰਬਾਰ ਕੀ। ਬਿੰਦਰ ਸਨ ਜਾਗਰ ਰਾਮ ਜੀ ਔਜਲਾ ਢੱਕ, ਰਾ ਸਤਪਾਲ ਅ, ਜਿਨ੍ਹਾਂ ਨੇ ਇਹ ਦੁੱਧ ਦੀ ਸੇਵਾ ਕੀਤੀ ਜੀ। ਮੱਖਣ ਸਿੰਘ ਮੱਖਾ, ਅ, ਮੱਖਣ ਸਿੰਘ ਰਾਮ ਨੰਬਰਦਾਰ ਜੀ, ਉਹਨਾਂ ਦੇ ਪਰਿਵਾਰ ਚੋਂ ਵੀ ਅ, ਸਾਡੇ ਅ, ਫੌਜੀ ਹੋਣੀ ਹੋਰ ਸੇਵਾਦਾਰ ਵੀਰ ਪਹੁੰਚੇ ਆ। ਰਾਣੇ ਅੱਗੇ ਆ ਜਾਓ। ਲੰਬੜ ਪੇਂਟਰ ਜੀ, ਰਾਣਾ ਸਤਪਾਲ ਜੀ, ਸਵਰਗੀ ਲਸ਼ਕਰੀ ਰਾਮ ਜੀ ਨੰਬਰਦਾਰ ਸਾਹਿਬ, ਉਹਨਾਂ ਦੇ ਅ, ਪਰਿਵਾਰ ਚੋਂ ਕੋਈ ਵੀ ਠੰਡੇ ਦੀ ਸੇਵਾ ਕੀਤੀ ਹੈ ਜੀ। ਕੋਲਡ ਡਰਿੰਕ ਅ, ਜਿਨ੍ਹਾਂ ਨੇ ਠੰਡੇ ਦੀ ਸੇਵਾ ਕੀਤੀ ਹੈ, ਹਰਪ੍ਰੀਤ, ਗੁਰਪ੍ਰੀਤ ਬਿੱਲਾ। ਧੰਨ ਧੰਨ ਬਾਬਾ ਸਮਾਧ ਵਾਲਾ ਜੀ, ਉਹਨਾਂ ਦੇ ਅ, ਜਨਮ ਭੂਮੀ ਪਿੰਡ ਪਠਲਾਵਾ। ਮਹਿੰਦਰ ਸਿੰਘ ਜੀ, ਸਤਪਾਲ ਜੀ, ਟੈਂਟ ਵਾਲੇ ਵੀਰ ਕਾਲਾ ਸਰਪੰਚ ਜੀ ਗੜਵਾੜਾ ਤੋਂ। ਸੋ ਨਾਲ ਦੀ ਨਾਲ ਇਹ ਸਾਡੇ ਸੇਵਾਦਾਰ ਵੀਰ ਜਿਹੜੇ ਕਈ ਦਿਨਾਂ ਤੋਂ ਬਾਬਾ ਜੀ ਦੇ ਦਰਬਾਰ ਤੇ ਇਸ ਉਰਸ ਦੇ ਲਈ ਸੇਵਾ ਕਰ ਰਹੇ ਆ, ਤਿਆਰੀਆਂ ਕਰ ਰਹੇ ਆ, ਸੋ ਉਹਨਾਂ ਨੂੰ ਵੀ।
ਪਾਰ ਸ਼ਫੀ ਦਾ
ਕਿਤੇ ਮੈਂ ਮਰ ਨਾ ਜਾਵਾਂ, ਕਿਤੇ ਮੈਂ ਮਰ ਨਾ ਜਾਵਾਂ, ਦਿਖਾ ਦੇ
ਯਾਰ ਮਦੀਨਾ,
ਕਿਤੇ ਮੈਂ ਮਰ ਨਾ ਜਾਵਾਂ,
ਦਿਖਾ ਦੇ ਯਾਰ ਮਦੀਨਾ, ਕਿਤੇ ਮੈਂ ਮਰ ਨਾ ਜਾਵਾਂ,
ਦਿਖਾ ਦੇ ਯਾਰ ਮਦੀਨਾ, ਕਿਤੇ ਮੈਂ ਮਰ ਨਾ ਜਾਵਾਂ,
ਦਿਖਾ ਦੇ ਯਾਰ ਮਦੀਨਾ, ਕਿਤੇ ਮੈਂ ਮਰ ਨਾ ਜਾਵਾਂ, ਦਿਖਾ ਦੇ ਯਾਰ ਮਦੀਨਾ, ਕਿਤੇ ਮੈਂ ਮਰ ਨਾ ਜਾਵਾਂ।
ਸਈਓ ਨੀਆ ਵੋ ਸਈਓ ਨੀਆ ਵੋ ਸਈਓ ਦਿਓ ਨੀ ਵਧਾਈ, ਨੀ ਮੈਂ ਵਰ ਪਾਇਆ ਸੋਹਣਾ ਮਾਹੀ। ਅੱਜ ਦਾ ਰੋਜ਼, ਅੱਜ ਦਾ ਰੋਜ਼ ਮੁਬਾਰਕ ਚੜਿਆ ਤੇ ਮੇਰਾ ਸੋਹਣਾ ਮੇਰੇ ਵਿਹੜੇ ਵੜੇ। ਮੈਂ ਆਪ ਨਾ ਲਾਈਆਂ ਵੇ, ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ। ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ। ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ। ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ। ਸਾਨੂੰ ਤੇਰੀਆਂ ਲੋੜਾਂ ਵੇ, ਤੇਰੀਆਂ ਲੋੜਾਂ ਵੇ, ਸਾਨੂੰ ਤੇਰੀਆਂ ਲੋੜਾਂ ਵੇ ਸੋਹਣਿਆ ਤੂੰ ਮੁਖੜਾ ਨਾ ਮੋੜੀ। ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ। ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ।
ਹਰ ਗਲਤੀ ਮਾਫ ਕਰੀ ਸੋਹਣਿਆ, ਮੈਂ ਅਕਲਾਂ ਤੋਂ ਕੋਰੀ, ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ, ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ, ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ, ਮੈਂ ਆਪ ਨਾ ਲਾਈਆਂ ਵੇ ਸੋਹਣਿਆ ਲੱਗੀਆਂ ਦੋਰਾ ਜ਼ੋਰੀ। ਮੁੱਕ ਜਾਵੇ ਮੇਰੀ ਮੋਟੀ ਹਸਤੀ, ਸਿਰ ਦੇ ਕੇ ਲੈ ਲਓ ਫਕੀਰੀ, ਮਹਿੰਗੀ ਨਹੀਂ ਇਹ ਬਿਲਕੁਲ ਸਸਤੀ। ਉਹ ਝੂਠੀ ਸ਼ੋਹਰਤ ਦੁਨੀਆ ਵਾਲੀ, ਝੂਠੀ ਸ਼ੋਹਰਤ ਦੁਨੀਆ ਵਾਲੀ, ਤੇਰੇ ਨੇੜੇ ਨਹੀਂ ਬਣਦੀ। ਮੇਰੇ ਕੈਸੀ ਝਾਂਜਰ ਪਾ ਸਾਈਆਂ, ਕਬਰਾਂ ਤੱਕ ਜਾਏ ਛਲਕਦੀ।
ਕਦਮਾਂ ਵਿੱਚ ਸਿਰ ਕਰਕੇ ਅਸੀਂ ਮਨਾਈ ਈਦ ਯਾਰ ਦੇ ਕਦਮਾਂ ਵਿੱਚ ਸਿਰ ਕਰਕੇ। ਐਸਾ ਸੀਨੇ ਨਾਲ ਲਾਇਆ, ਸੀਨੇ ਨਾਲ ਲਾਇਆ ਕਿ ਤਸੱਲੀ ਹੋ ਗਈ। ਇਸ਼ਕੇ ਦੀ ਮਾਰੀ ਵੇ ਮੈਂ ਝੱਲੀ ਹੋ ਗਈ, ਇਸ਼ਕੇ ਦੀ ਮਾਰੀ ਵੇ ਮੈਂ। ਦੁਨੀਆਦਾਰ ਮੈਖਾਨੇ ਅੰਦਰ ਭਰ ਕੇ ਪੀਣ ਸ਼ਰਾਬਾਂ, ਦੁਨੀਆਦਾਰ ਮੈਖਾਨੇ ਅੰਦਰ ਭਰ ਕੇ ਪੀਣ ਸ਼ਰਾਬਾਂ, ਯਾਰਾਂ ਦੇ ਠੇਕੇ ਵਿੱਚ ਸਾਕੀ ਖਰੀਆਂ ਮਸਤ ਸ਼ਰਾਬਾਂ।